ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਸਨੇਹਾ ਮੈਡਮ ਸਾਡੇ ਨਾਲ ਮੌਜੂਦ ਨੇ। 2026 ਦੇ ਵਿੱਚ ਕਿਸ ਤਰ੍ਹਾਂ ਦਾ ਟ੍ਰੈਂਡ ਰਹੂਗਾ canada ਦੇ ਵਿੱਚ study visa ਦਾ, ਕਿਸ ਤਰ੍ਹਾਂ ਦੇ ਵੀਜ਼ੇ ਆਉਣਗੇ? ਔਰ 25 'ਚ ਰਿਫਿਊਜ਼ਲਸ ਬਹੁਤ ਸਾਰੇ ਰਹੇ, ਕੀ ਉਹਨਾਂ ਵਿਦਿਆਰਥੀਆਂ ਦੇ ਲਈ ਵੀ ਹੁਣ ਕੋਈ Scope ਹੈ? ਸੋ 25 ਔਰ 26 ਦਾ ਇੱਕ ਕੰਪੈਰੀਜ਼ਨ ਵੀ ਹੈ। ਸਨੇਹਾ ਮੈਡਮ ਸਾਡੇ ਨਾਲ ਨੇ ਦਾ visa ਆਫਿਸ ਤੋਂ। ਬਹੁਤ ਸਵਾਗਤ ਹੈ ਜੀ। ਮੈਂ ਚਾਹੂੰਗਾ ਅੱਜ ਦਾ ਟੌਪਿਕ ਸ਼ੁਰੂ ਕਰੋ।
ਸੋ Canada study visa 2026 ਦਾ ਕੀ ਸਿਨੈਰੀਓ ਰਹਿਣ ਵਾਲਾ ਹੈ, ਇਹਦੇ ਬਾਰੇ ਗੱਲ ਕਰਾਂਗੇ ਔਰ ਸਪੈਸ਼ਲੀ ਅੱਜ ਦਾ ਸ਼ੋਅ ਰਹੇਗਾ ਜਿਨ੍ਹਾਂ ਦੀਆਂ 2025 ਦੇ ਵਿੱਚ ਰਿਫਿਊਜ਼ਲਸ ਆਈਆਂ, ਕੀ ਉਹਨਾਂ ਨੂੰ ਦੁਬਾਰਾ ਰੀਅਪਲਾਈ ਕਰਨਾ ਚਾਹੀਦਾ ਜਾਂ ਕੋਈ ਹੋਰ ਕੰਟਰੀ ਪਿਚ ਕਰਨਾ ਚਾਹੀਦਾ। ਸੋ ਉਹਨਾਂ ਬਾਰੇ ਸਾਰੇ ਗੱਲ ਕਰਾਂਗੇ। ਸੋ ਸਭ ਤੋਂ ਪਹਿਲੇ ਦੇਖੋ, ਇੱਕ ਬੜੀ ਗੁੱਡ ਨਿਊਜ਼ ਔਰ ਇੱਕ ਕਹਿ ਲਓ ਕਿ ਪਲੱਸ ਪੁਆਇੰਟ ਵੀ ਆ ਕਿ canada ਨੇ ਹੁਣ ਆਪਣੇ ਜਿਹੜੇ ਡਿਸੀਜਨ ਨੋਟਸ ਹੈਗੇ ਆ, ਬੜੇ ਸਟਰੋਂਗਲੀ ਦੇਣੇ ਸਟਾਰਟ ਕਰਤੇ ਆ। ਸੋ ਉਹਦੇ ਵਿੱਚ ਤੁਹਾਡਾ ਅਗਰ ਲੈਂਗੁਏਜ ਟੈਸਟ 'ਚ ਮਾਰਕਸ ਘੱਟ ਆ ਤਾਂ ਸਾਫ਼ ਉਹਦੇ ਵਿੱਚ ਲਿਖਿਆ ਜਾਂਦਾ ਵਾ। ਨਹੀਂ ਤਾਂ ਪਹਿਲੇ ਤਾਂ ਸਟੂਡੈਂਟਸ ਇਸ ਚੀਜ਼ ਨੂੰ ਅਸੈਪਟ ਕਰਨ ਨੂੰ ਹੀ ਤਿਆਰ ਨਹੀਂ ਸੀਗੇ, ਕਿਉਂਕਿ ਉਹਨਾਂ ਨੇ ਉਹ ਦੌਰ ਦੇਖ ਲਿਆ ਸੀ 2023 ਵਾਲਾ, ਜਿਹ 'ਚ 5.5 ਚ ਵੀ ਵੀਜ਼ਾਸ ਆਏ ਸੀਗੇ। ਸੋ ਹੁਣ ਕਲੀਅਰ ਕੱਟ ਆ ਕਿ ਈਚ 6 ਬੈਂਡਸ ਹੋਣੇ ਬਹੁਤ ਜ਼ਰੂਰੀ ਹੈਗੇ ਆ। Then ਤੁਹਾਡੇ ਲੈਂਗੁਏਜ ਤੇ ਜਿਹੜੀ ਤੁਹਾਡਾ ਐਕੈਡੈਮਿਕ ਆ, ਉਹ ਬਹੁਤ ਮੈਟਰ ਕਰਦਾ ਹੈ। Then ਸਭ ਤੋਂ ਤੁਹਾਡਾ ਕੋਰਸ ਔਰ ਕੋਰਸ ਦੀ ਕੀ ਵੈਲਿਊ ਆ, ਇੰਟਰਨੈਸ਼ਨਲ ਲੈਵਲ ਤੇ ਕੀ ਵੈਲਿਊ ਆ, ਤੁਸੀਂ ਉਹ ਇੰਡੀਆ ਤੋਂ ਵੀ ਕਰ ਸਕਦੇ ਸੀ। ਅਗਰ ਤੁਹਾਡਾ ਇਹ ਕੁਛ ਰਿਫਿਊਜ਼ਲ ਆਉਂਦੀ ਆ ਤਾਂ ਡੈਫੀਨੇਟਲੀ ਉਹਨੂੰ ਇੰਪਰੂਵ ਕਰਕੇ SOP ਤੇ ਤੁਸੀਂ ਰੀਅਪਲਾਈ ਕਰ ਸਕਦੇ ਹੋ। ਫੰਡਿੰਗ ਦੀ ਗੱਲ ਕਰੀਏ ਤਾਂ ਸਮਹਾਉ ਤੁਸੀਂ ਫੰਡਿੰਗ ਅੱਛੀ ਵੀ ਦਿਖਾਈ ਆ, ਮੀਨਸ ਕਿ 15-16 ਲੱਖ ਰੁਪਏ ਵੀ ਦਿਖਾਇਆ, ਸੋਰਸ ਆਫ ਇਨਕਮ ਵੀ ਹੈਗਾ, ਤਾਂ ਵੀ ਰਿਫਿਊਜ਼ਲ ਆਈ ਆ। ਸੋ ਉੱਥੇ ਤੁਸੀਂ ਦੇਖ ਸਕਦੇ ਹੋ ਤੁਹਾਡਾ ਕੋਰਸ ਰੈਲੇਵੈਂਟ ਹੈਗਾ। ਸੋ ਅਗਰ ਤੁਹਾਨੂੰ ਲੱਗ ਰਿਹਾ ਕਿ ਤੁਹਾਡਾ ਸਭ ਪ੍ਰੋਫਾਈਲ ਸਹੀ ਹੈਗਾ ਤਾਂ ਡੈਫੀਨੇਟਲੀ SOP ਤੇ ਵਰਕ ਕਰਕੇ ਤੁਸੀਂ ਉਹ ਦੁਬਾਰਾ ਫਾਈਲ ਲਗਾਓ, ਕਿਉਂਕਿ ਰਿਫਿਊਜ਼ਲ ਕੇਸਿਸ ਦੇ ਵੀ ਦੁਬਾਰਾ ਵੀਜ਼ੇ ਆ ਰਹੇ ਆ। ਇੱਕ ਚੀਜ਼ ਮੈਂ ਹੋਰ ਇੱਥੇ ਜ਼ਿਆਦਾਤਰ, ਕਿਉਂਕਿ ਦੇਖੋ ਫੰਡਿੰਗ ਨੂੰ ਥੋੜੀ ਜਿਹੀ ਇਨਕਰੀਜ਼ ਕਰ ਦਾਂਗੇ ਤਾਂ ਮੇਨ ਪ੍ਰੋਬਲਮ ਆਉਂਦੀ ਆ ਕੋਰਸ ਤੇ। ਸੋ ਕਈਆਂ ਨੇ ਡਿਪਲੋਮਾ ਲਿੱਤਾ ਸੀਗਾ, ਹੁਣ ਉਹਨਾਂ ਨੇ ਤੁਹਾਨੂੰ ਕਈਆਂ ਨੇ ਗਾਈਡ ਕਰਨਾ ਕਿ ਬੈਚਲਰ ਡਿਗਰੀ ਲੈ ਲਓ, ਬਟ ਦੇਖ ਲਿਓ ਕਿ ਰੈਲੇਵੈਂਟ ਹੋਵੇ ਸਾਰੀ ਚੀਜ਼। ਔਰ ਮੋਰ ਓਵਰ ਤੁਹਾਡਾ ਕੋਰਸ ਚੇਂਜ ਕਰਨਾ ਜ਼ਰੂਰੀ ਵੀ ਨਹੀਂ ਆ, ਕਈ ਵਾਰ ਕੋਰਸ ਸਹੀ ਵੀ ਹੁੰਦਾ ਵਾ। ਔਰ ਅਗਰ ਤੁਸੀਂ ਚੇਂਜ ਕਰ ਰਹੇ ਹੋ ਤਾਂ ਤੁਹਾਡੇ ਕੋਲ ਸਪੈਸੀਫਿਕ ਰੀਜ਼ਨ ਹੋਣਾ ਚਾਹੀਦਾ। ਇਹ ਨਹੀਂ ਕਿ ਪਹਿਲੇ ਇੱਕ ਤੁਸੀਂ ਹੋਰ ਹੀ ਬੰਨੇ ਚੱਲੇ ਆ, ਫਿਰ ਤੁਸੀਂ ਕੋਈ ਹੋਰ ਬੰਨੇ ਚੱਲਣ ਲੱਗ ਪਏ ਆ। ਸੋ ਬਹੁਤ ਚੀਜ਼ਾਂ ਹੈਗੀਆਂ। ਸੋ ਉਹਨਾਂ ਸਾਰਿਆਂ ਲਈ ਅਸੈਸਮੈਂਟ ਬਹੁਤ ਜ਼ਰੂਰੀ ਆ ਕੋਰਸ ਨੂੰ ਲੈ ਕੇ ਕਿ ਤੁਹਾਡਾ ਜਿਹੜਾ ਕੋਰਸ ਹੈਗਾ ਉਹ ਰੈਲੇਵੈਂਟ ਹੈਗਾ ਵਾ, ਰੈਲੇਵੈਂਟ ਦੇ ਨਾਲ ਨਾਲ ਕੀ ਉਹਦਾ ਫਿਊਚਰ ਹੈ ਤੁਹਾਡੀ ਪੜ੍ਹਾਈ ਦੇ ਨਾਲ, ਪ੍ਰੀਵੀਅਸ ਬਹੁਤ ਚੀਜ਼ਾਂ ਹੈਗੀਆਂ। ਸੋ SOP ਕਿੱਦਾਂ ਦਾ ਪਾਰਟ ਆ। ਮੈਂ ਇੱਥੇ ਇੱਕ ਹੋਰ ਚੀਜ਼ ਕਹਿ ਦਿੰਦੀ ਹਾਂ, ਸਮਹਾਉ ਅਸੀਂ ਪੂਰਾ ਏਜੰਟ ਤੇ ਸਿੱਟ ਦਿੰਦੇ ਹਾਂ SOP। ਦੇਖੋ, ਤੁਸੀਂ ਖੁਦ ਐਜੂਕੇਟਿਡ ਹੋ, ਤੁਹਾਡੀ ਪਰਸੈਂਟੇਜ ਅੱਛੀ ਆ, ਲੈਂਗੁਏਜ ਟੈਸਟ ਅੱਛੀ ਆ, ਪਰਮਾਤਮਾ ਨੇ ਤੁਹਾਨੂੰ IQ level ਵੀ ਦਿੱਤਾ, ਤਾਂ ਆਪਣੀ SOP copy paste ਨਾ ਕਰਿਆ ਕਰੋ, ਕੋਸ਼ਿਸ਼ ਕਰੋ ਕਿ ਖੁਦ ਲਿਖੋ। ਹਾਂ, ਏਜੰਟ ਤੁਹਾਨੂੰ ਗਾਈਡ ਜ਼ਰੂਰ ਕਰੇਗਾ, ਬਟ ਤੁਹਾਡਾ ਤਾਲਮੇਲ, ਕਿਉਂਕਿ ਦੇਖੋ, ਏਜੰਟ ਨੂੰ ਤੁਹਾਡਾ ਹਰ ਚੀਜ਼ ਨਹੀਂ ਪਤਾ ਹੈ, ਕੁਛ ਉਹ ਮਿਸਿੰਗ ਕਰ ਗਿਆ, ਤੁਹਾਡਾ ਫਿਊਚਰ ਹੈਗਾ ਵਾ। ਸੋ ਆਪਣੇ application ਫਾਰਮ, ਆਪਣੀ SOP ਪਹਿਲੇ ਖੁਦ ਰੀਡ ਕਰਿਆ ਕਰੋ, ਫਿਰ ਸਬਮਿਟ ਕਰਵਾਇਆ ਕਰੋ।
ਸੋ ਬਹੁਤ ਬਹੁਤ ਧੰਨਵਾਦ ਜੀ, ਮੰਨੇ ਪਰਮੰਨੇ ਐਕਸਪਰਟ ਸਾਡੇ ਨਾਲ ਮੌਜੂਦ ਸੀ, ਬਹੁਤ ਮਹੱਤਵਪੂਰਨ ਜਾਣਕਾਰੀ ਉਹਨਾਂ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ ਹੈ, ਇਸ ਨੰਬਰ ਤੇ ਗੱਲ ਕਰਕੇ ਕੋਈ ਵੀ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ, ਕੋਈ ਸਵਾਲ ਹੈ ਉਹ ਪੁੱਛੋ, ਪੂਰੀ ਤਸੱਲੀ ਕਰੋ, ਫਿਰ ਆਪਣੀ ਜ਼ਿੰਦਗੀ ਦੇ ਫੈਸਲੇ ਕਰੋ। Thank you so much.